ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਭਰ ਦੇ ਅੰਦਰ ਜਿਹੜੀ ਸਿਆਸਤ ਹੈ ਉਹ ਇਸ ਵਕਤ ਗਰਮਾਈ ਹੋਈ ਹੈ। ਪੰਜਾਬ ਦੇ ਵਿੱਚ ਰਵਾਇਤ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪੋ ਆਪਣੀਆਂ ਤਿਆਰੀਆਂ ਜਿਹੜੀਆਂ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ। ਬਹੁਤ ਸਾਰੀਆਂ ਜਿਹੜੀਆਂ ਲੀਡਰਸ਼ਿਪ ਹੈ ਉਹਦੇ ਵਿੱਚ ਵੀ ਤਬਦੀਲੀ ਦੇ ਜਿਹੜੇ ਸੰਕੇਤ ਹੈ ਉਹ ਹਾਈ ਕਮਾਂਡਸ ਵੱਲੋਂ ਆ ਰਹੇ ਹੈ, ਚਾਹੇ ਉਹ ਭਾਜਪਾ ਹੋਵੇ ਚਾਹੇ ਕਾਂਗਰਸ। Akali Dal Badal ਦੀ ਜਿਸ ਤਰੀਕੇ ਨਾਲ ਵਾਪਸੀ ਹੋਈ ਹੈ ਉਹਦੇ ਵਿੱਚ ਵੀ ਉਹਨਾਂ ਨੇ ਅੱਗੇ ਜਾ ਕੇ ਹੁਣ, ਕਿਉਂਕਿ ਬਹੁਤ ਸਾਰੇ ਜਿਹੜੇ ਪੁਰਾਣੇ ਲੀਡਰ ਸਨ ਉਹ ਪਾਰਟੀ ਚੋਂ ਗਏ ਹੈ ਅਤੇ ਨਵੇਂ ਲੀਡਰਾਂ ਨੂੰ ਜਿਹੜੀ ਜਗ੍ਹਾ ਮਿਲੀ ਹੈ, ਉਤਸ਼ਾਹ ਹੈ ਉਹਨਾਂ ਦੇ ਵਿੱਚ, ਕਿਉਂਕਿ ਜਿਹੜੀਆਂ ਹੁਣੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ, ਜਿਸ ਤਰੀਕੇ ਨਾਲ ਪਿਛਲੇ ਨੌ ਸਾਲ ਤੋਂ ਉਹਨਾਂ ਦਾ ਗ੍ਰਾਫ, ਵੋਟ ਗ੍ਰਾਫ ਨੀਚੇ ਜਾ ਰਿਹਾ ਸੀ, ਇਸ ਦੇ ਵਿੱਚ ਉਹਨਾਂ ਨੂੰ ਕਾਫੀ ਸੰਤੋਸ਼ਜਨਕ ਜਿਹੜੇ ਨਤੀਜੇ ਮਿਲੇ ਹੈ। Akali Dal Badal ਇਹਨਾਂ ਨਤੀਜਿਆਂ ਤੋਂ ਕਾਫੀ ਖੁਸ਼ ਹੈ। ਨਾਲ ਹੀ ਇਹਦੇ ਵਿੱਚ ਇਹ ਵੀ ਗੱਲ ਦੇਖਣ ਨੂੰ ਮਿਲੀ ਕਿ ਬੇਸ਼ੱਕ ਚੋਣਾਂ ਤੋਂ ਪਹਿਲਾਂ ਹੀ Manpreet Singh Ayali, ਜੋ ਦਾਖਾ ਤੋਂ Akali Dal ਦੇ ਵਿਧਾਇਕ ਨੇ, ਉਹ ਨਵੇਂ ਬਣੇ Akali Dal ਪੁਨਰ ਸੁਰਜੀਤ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਨ, ਕਿਉਂਕਿ ਉਹਨਾਂ ਦੇ ਜਿਹੜੇ ਵਿਚਾਰਕ ਮਤਭੇਦ ਸਨ ਉਹ ਸੁਖਬੀਰ ਸਿੰਘ ਬਾਦਲ ਨਾਲ ਚੱਲੇ ਆ ਰਹੇ ਸਨ। ਅਸਲ ਦੇ ਵਿੱਚ ਮਤਭੇਦ ਹੋਏ ਕਿਵੇਂ? ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਚੋਣਾਂ ਤੋਂ ਪਹਿਲਾਂ, ਜੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸਨ, ਉਸ ਤੋਂ ਪਹਿਲਾਂ ਇੱਕ ਕਮੇਟੀ ਬਣਾਈ ਗਈ ਸੀ ਜਿਸ ਨੂੰ ਝੁੰਦਾ ਕਮੇਟੀ ਕਿਹਾ ਗਿਆ ਸੀ। ਉਹਦੇ ਵਿੱਚ Manpreet Singh Ayali, ਪਵਨ ਕੁਮਾਰ ਟੀਨੂ ਅਤੇ ਝੁੰਦਾ ਸਾਹਿਬ ਸਨ, ਜਿਨ੍ਹਾਂ ਨੇ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਦੀ ਜਿਹੜੀ ਸੀ ਰਿਪੋਰਟ ਜਿਹੜੀ ਉਹ ਦੇਣੀ ਸੀ, ਕਿਉਂਕਿ ਪੰਜਾਬ ਦੇ ਵਿੱਚ Akali Dal ਨੂੰ ਲੈ ਕੇ ਕਾਫੀ ਜ਼ਿਆਦਾ ਨਾਰਾਜ਼ਗੀ ਚੱਲ ਰਹੀ ਸੀ, ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ, ਜਿਹਦੇ ਵਿੱਚ ਬਹਿਬਲ ਕਲਾਂ, ਬਰਗਾੜੀ ਕਾਂਡ ਜਾਂ ਹੋਰ ਵੀ ਜਿਸ ਤਰੀਕੇ ਦੇ ਪੰਥਕ ਮੁੱਦਿਆਂ ਦੇ ਉੱਪਰ Akali Dal ਪਛੜਿਆ ਸੀ। ਕਹਿ ਸਕਦੇ ਹਾਂ ਕਿ ਉਦੋਂ Akali Dal ਦੀ ਸਰਕਾਰ ਸੀ ਤਾਂ Akali Dal ਨੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਸੀ, ਜਿਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਰੋਹ ਸੀ, ਗੁੱਸਾ ਸੀ। ਜਿਹੜੀ ਕਮੇਟੀ ਝੁੰਦਾ ਕਮੇਟੀ ਬਣਾਈ ਗਈ ਸੀ, ਉਸਨੇ ਜਾ ਕੇ ਇਹੀ ਰਿਪੋਰਟ ਕੀਤੀ ਸੀ ਕਿ ਤੁਹਾਨੂੰ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਚਾਹੇ ਕੁਛ ਟਾਈਮ ਦੇ ਲਈ, ਤਾਂ ਕਿ ਲੋਕਾਂ ਦਾ ਜਿਹੜਾ ਰੋਹ ਹੈ, ਗੁੱਸਾ ਹੈ, ਉਹ ਸ਼ਾਂਤ ਹੋ ਸਕੇ। ਪਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਗੱਲ ਨੂੰ ਅਣਗੌਲਿਆ ਕੀਤਾ ਜਾਂ ਮੰਨਣ ਤੋਂ ਸਾਫ਼ ਇਨਕਾਰ ਕੀਤਾ, ਤਾਂ ਦੱਸਿਆ ਇਹੀ ਜਾ ਰਿਹਾ ਕਿ ਉਸ ਤੋਂ ਬਾਅਦ ਇਹ ਤਿੰਨੋਂ ਨੇਤਾ ਜਿਹੜੇ ਸਨ ਇਹ ਪਾਰਟੀ ਦੇ ਵਿੱਚ ਨਹੀਂ ਰਹੇ, ਕਿਉਂਕਿ ਇਹਨਾਂ ਦੇ ਵਿਚਾਰਕ ਮਤਭੇਦ ਜਿਹੜੇ ਸੀ ਉਹ ਉਦੋਂ ਹੀ ਉੱਭਰਨੇ ਸ਼ੁਰੂ ਹੋ ਗਏ ਸੀ। ਝੁੰਦਾ ਸਾਹਿਬ ਵੀ ਪਾਰਟੀ Akali Dal ਨੂੰ ਛੱਡ ਕੇ ਜਾਂਦੇ ਰਹੇ। Manpreet Ayali ਨੇ ਬੇਸ਼ੱਕ ਪਾਰਟੀ ਨਹੀਂ ਛੱਡੀ, ਪਰ ਉਹਨਾਂ ਦੇ ਜਿਹੜੇ ਵਿਚਾਰਕ ਮਤਭੇਦ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਿਛਲੇ ਦਿਨੀ ਸਟੇਜ ਤੋਂ ਇਹ ਕਹਿੰਦੇ ਹੋਏ ਸੁਣਿਆ ਗਿਆ ਸੀ ਕਿ Manpreet Ayali ਨੇ ਪਾਰਟੀ ਦੀ ਪਿੱਠ ਛੁਰਾ ਮਾਰਿਆ, ਉਹਨਾਂ ਨੂੰ ਵਾਪਸ Akali Dal ਦੇ ਵਿੱਚ ਨਹੀਂ ਲਿਆ ਜਾਏਗਾ।
ਇਸੇ ਤਰੀਕੇ ਨਾਲ ਪਵਨ ਕੁਮਾਰ ਟੀਨੂ ਵੀ ਜਿਹੜੇ ਹੈ ਉਹ ਪਾਰਟੀ ਨੂੰ ਛੱਡ ਚੁੱਕੇ ਹੈ। ਕਹਿਣ ਦਾ ਕੀ ਭਾਵ ਹੈ ਕਿ ਕਾਫੀ ਜ਼ਿਆਦੀਆਂ ਜਿਹੜੀਆਂ ਇੱਕ ਦੂਜੇ ਦੀਆਂ ਜਿਹੜੀਆਂ ਇੱਕ ਦੂਸਰੇ ਦੇ ਨਾਲ ਜਿਹੜੀਆਂ ਮਿਸਅੰਡਰਸਟੈਂਡਿੰਗ ਹੋਈਆਂ, ਉਹਨਾਂ ਕਰਕੇ ਪਾਰਟੀ ਨੂੰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉਹ ਝੱਲਣਾ ਪਿਆ ਹੈ। ਹੁਣ ਬੇਸ਼ੱਕ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ Akali Dal ਆਪਣੀ ਵਾਪਸੀ ਦੇਖ ਰਿਹਾ ਹੈ, ਪਰ ਪੰਥਕ ਹਲਕਿਆਂ ਦੇ ਵਿੱਚੋਂ ਅਜੇ ਵੀ ਕਾਫੀ ਥਾਵਾਂ ਦੇ ਉੱਪਰ ਉਹਨਾਂ ਦੀ ਵਾਪਸੀ ਨਹੀਂ ਹੋ ਪਾਈ। ਖਾਸ ਕਰਕੇ ਜਿਵੇਂ ਦੇਖਿਆ ਗਿਆ ਕਿ Manpreet Ayali ਜਿਨ੍ਹਾਂ ਨੇ ਉੱਥੇ ਆਜ਼ਾਦ ਉਮੀਦਵਾਰਾਂ ਦਾ ਸਮਰਥਨ ਦਿੱਤਾ ਸੀ, ਉੱਥੇ ਉਹਨਾਂ ਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ ਅਤੇ ਉੱਥੇ Akali Dal ਬੇਸ਼ੱਕ ਸੁਖਬੀਰ ਸਿੰਘ ਬਾਦਲ ਆਪ ਤਿੰਨ ਵਾਰ, ਦੱਸਿਆ ਜਾ ਰਿਹਾ ਕਿ ਤਿੰਨ ਵਾਰ ਉੱਥੇ ਜਾ ਕੇ ਆਏ ਸੀ ਪ੍ਰਚਾਰ ਦੇ ਵਿੱਚ, ਪਰ ਫਿਰ ਵੀ ਕੁਝ ਖਾਸ ਹਾਸਲ ਨਹੀਂ ਕਰ ਪਾਏ ਸੀ। ਭਾਵ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਉਹਨਾਂ ਦੇ ਪ੍ਰਤੀ ਉਹ ਸਾਫ਼ ਨਜ਼ਰ ਆਉਂਦਾ ਹੈ, ਉਹਨਾਂ ਨੇ ਵੋਟ ਜਿਹੜੀ ਹੈ ਉਹ ਨਹੀਂ ਪਾਈ। Manpreet Ayali ਦਾ ਇਹ ਵੀ ਕਹਿਣਾ ਹੈ ਕਿ ਮੇਰਾ ਕਿਸੇ ਨਾਲ ਕੋਈ ਵਿਚਾਰਕ ਮਤਭੇਦ ਨਹੀਂ ਹੈ, ਸਿਰਫ ਮੈਂ ਪੰਥਕ ਮੁੱਦਿਆਂ ਨੂੰ ਲੈ ਕੇ ਆਪਣੀ ਗੱਲਬਾਤ ਰੱਖ ਰਿਹਾ ਤੇ ਪੰਥਕ ਧਿਰਾਂ ਨੂੰ ਇੱਕ ਜਗ੍ਹਾ 'ਤੇ ਕਰਨਾ ਕਰਨ ਲਈ ਮੈਂ ਯਤਨਸ਼ੀਲ ਹਾਂ, ਕਿਉਂਕਿ ਜੇਕਰ ਪੰਥ ਦੇ ਵਿੱਚ ਵਖਰੇਵੇਂ ਇਸੇ ਤਰ੍ਹਾਂ ਹੀ ਰਹੇ, ਭਾਵ ਕਿ ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਆਪਣੇ ਆਪ ਨੂੰ ਸਾਰੀਆਂ ਹੀ ਪੰਥ ਦਾ ਨੁਮਾਇੰਦਾ ਦੱਸਦੀਆਂ, ਪੰਥ ਦੇ ਮੁੱਦਿਆਂ ਦੀ ਗੱਲ ਕਰਦੀਆਂ, ਪਰ ਉਹ ਕਹਿੰਦੇ ਕਿ ਹੱਲ ਕੋਈ ਵੀ ਨਹੀਂ ਕੱਢ ਪਾਉਂਦਾ, ਸਿਰਫ ਆਪਸ ਦੇ ਵਿੱਚ ਹੀ ਜਿਹੜੀ ਹੈ ਟਸਲਬਾਜ਼ੀ ਚੱਲ ਰਹੀ ਹੈ। ਜਿੰਨੇ ਵੀ ਪੰਥਕ ਦਲ ਨੇ, ਦੋ ਹੋਰ ਨਵੇਂ ਹੋਂਦ ਵਿੱਚ ਆਏ ਹੈ, Akali Dal ਪੁਨਰ ਸੁਰਜੀਤ, Akali Dal ਵਾਰਿਸ ਪੰਜਾਬ ਦੇ, ਇੱਕ ਪਹਿਲਾਂ ਜਿਹੜਾ Akali Dal Amritsar, ਚੌਥਾ ਹੈ Akali Dal Badal. ਇਹਨਾਂ ਸਾਰਿਆਂ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ ਕਿ ਅਸੀਂ ਪੰਥਕ ਹਿੱਤਾਂ ਨੂੰ ਪਹਿਲ ਰੱਖ ਕੇ ਹੀ ਜਿਹੜੀ ਰਾਜਨੀਤੀ ਉਹ ਕਰ ਰਹੇ ਹਾਂ, ਪਰ Manpreet Ayali ਦਾ ਇਹ ਕਹਿਣਾ ਹੈ ਕਿ ਪੰਥ ਨੂੰ ਇੱਕ ਜਗ੍ਹਾ 'ਤੇ ਇਕੱਠੇ ਇਹ ਚਾਰੋਂ ਦਲ ਜਿਹੜੇ ਹੈ ਉਹ ਨਹੀਂ ਕਰ ਪਾ ਰਹੇ। ਇਸੇ ਤਰੀ ਇਸੇ ਸੰਬੰਧ ਦੇ ਵਿੱਚ ਹੀ ਜਿਹੜੇ ਪੰਥਕ ਕੌਂਸਲ ਦੇ ਚੇਅਰਪਰਸਨ ਸਨ ਬੀਬੀ ਸਤਵੰਤ ਕੌਰ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜਿਹੜਾ ਪੰਥ ਹੈ ਉਸ ਨੂੰ ਸਾਰੇ ਆਪਣੇ ਵਖਰੇਵੇਂ ਛੱਡ ਕੇ ਇੱਕ ਪਲੇਟਫਾਰਮ 'ਤੇ ਇਕੱਠਾ ਹੋ ਕੇ ਜਿਹੜਾ ਪੰਜਾਬ ਅਤੇ ਪੰਜਾਬੀਅਤ ਲਈ ਹੰਭਲਾ ਮਾਰਨਾ ਚਾਹੀਦਾ ਹੈ। ਬੇਸ਼ੱਕ ਰਾਜਨੀਤੀ ਅਤੇ ਰਾਜਨੀਤੀ ਇੱਕ ਅਲੱਗ ਚੀਜ਼ ਹੈ, ਪਰ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਹੀ ਪੰਜਾਬ ਦਾ ਜਿਹੜਾ ਭਲਾ ਕੀਤਾ ਜਾ ਸਕਦਾ ਹੈ। ਹੁਣ Manpreet Ayali ਦੀ ਤਾਜ਼ਾ ਜਿਹੜੀ ਬਿਆਨ ਆਇਆ ਹੈ, ਉਹਦੇ ਵਿੱਚ ਇਹ ਜ਼ਰੂਰ ਆਇਆ, ਉਹਨਾਂ ਨੇ ਕਿਹਾ ਕਿ ਮੈਂ Akali Dal Badal ਦੇ ਵਿੱਚ ਜਾਣ ਲਈ ਬਿਲਕੁਲ ਤਿਆਰ ਹਾਂ, ਪਰ Akali Dal Badal ਜੋ ਸੁਖਬੀਰ ਸਿੰਘ ਬਾਦਲ ਨੇ ਉਹ ਪੰਥਕ ਹਿੱਤਾਂ ਨੂੰ ਪਹਿਲ ਦੇਣ, ਪੰਥਕ ਮੁੱਦਿਆਂ ਦੀ ਗੱਲ ਕਰਨ ਅਤੇ ਜੋ ਪੰਥ ਦੇ ਹਿੱਤਾਂ ਦੇ ਲਈ ਕਰਨਾ ਚਾਹੀਦਾ ਹੈ। ਉਹ ਕਹਿੰਦੇ ਕਿ ਮੈਂ ਕੋਸ਼ਿਸ਼ ਪਹਿਲਾਂ ਵੀ ਯਤਨਸ਼ੀਲ ਹਾਂ, ਹੁਣ ਵੀ ਯਤਨਸ਼ੀਲ ਹਾਂ ਕਿ ਪੰਥ ਦੇ ਮੁੱਦਿਆਂ ਦੀ ਗੱਲ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਕੀਤੀ ਜਾਵੇ ਤੇ ਉਹਨਾਂ ਦਾ ਹੱਲ ਕੀਤਾ ਜਾਵੇ। ਪੰਥ ਦੇ ਮੁੱਦਿਆਂ ਨੂੰ ਲੈ ਕੇ ਸਿਆਸਤ ਨਹੀਂ ਕਰਨੀ, ਉਹਨਾਂ ਦੇ ਹੱਲ ਵੱਲ ਯਤਨਸ਼ੀਲ ਰਹਿਣਾ। ਉਹਨਾਂ ਨੇ ਕਿਹਾ ਕਿ ਬੇਸ਼ੱਕ ਮੈਂ ਇਹ ਬਿਆਨ ਦਿੱਤਾ ਸੀ ਕਿ ਮੈਂ ਕਿਸੇ ਪਾਰਟੀ ਵਿੱਚ ਨਹੀਂ ਹਾਂ, ਉਹਦਾ ਵੀ ਇੱਕ ਕਾਰਨ ਸੀ, ਉਹ ਇਹੀ ਸੀ ਕਿ ਮੈਂ ਪੰਥ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਪੰਥ ਦੇ ਮੁੱਦਿਆਂ ਤੇ ਪੰਥ ਜ ਪੰਥਕ ਜਿਹੜੀਆਂ ਸ਼ਖਸੀਅਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਪੰਥ ਦੇ ਮੁੱਦੇ ਹੱਲ ਕਰਨ ਲਈ ਲਈ ਸਦਾ ਜਿਹੜਾ ਉਹ ਯਤਨਸ਼ੀਲ ਹਾਂ। ਧੰਨਵਾਦ।